ਪਹੁੰਚੇ ਸੀਗੇ ਗਲਾਬੇ ਵਾਲਾ ਦੀ ਜਿਹੜੀ ਢਾਣੀ ਆ ਇਹ, ਇੱਥੇ ਸੱਤ ਅੱਠ ਘਰ ਆ ਗਏ, ਸਾਰੀ ਟੀਮ ਇੱਥੇ ਪਹੁੰਚੀ ਸੀਗੀ। ਤੇ ਇੱਥੇ ਬਾਈ ਆਹ ਦੇਖ ਲਓ ਪਾਣੀ ਇੰਨਾ ਇੰਨਾ ਹੈਗਾ ਤੇ ਦੋ ਕਿਸ਼ਤੀਆਂ ਸਾਡੀਆਂ ਤੇ ਸਾਰੀ ਟੀਮ ਲੈ ਕੇ ਆਈ ਆ ਬਾਈ। ਦਵਾਈਆਂ ਲੈ ਕੇ ਆਏ ਆ, ਠੀਕ ਆ, ਕੱਪੜੇ ਲੈ ਕੇ ਆਏ ਸੀਗੇ। ਬਾਕੀ ਜਿਹੜੇ ਇੱਥੇ ਹੈਗੇ ਫੀਡ ਦੀ ਜ਼ਰੂਰਤ ਆ ਬਾਈ, ਤੇ ਤੂੜੀ ਨਹੀਂ ਇੱਥੇ ਪਹੁੰਚਣੀ, ਜਾਂ ਤਾਂ ਚਾਰਾ ਲਿਆਓ ਜਿਹੜਾ ਹੈਗਾ ਚਾਰਾ ਨਾ ਪਸ਼ੂਆਂ ਵਾਲਾ ਉਹ ਲੈ ਆਓ, ਤੇ ਜਾਂ ਮੰਨ ਕੇ ਚੱਲੋ ਇੱਥੇ ਬਾਈ ਜਿਹੜੀ ਹੈਗੀ ਦਵਾਈਆਂ ਲੈ ਕੇ ਆਓ, ਕਿਉਂਕਿ ਪਸ਼ੂ ਆ ਤੁਹਾਨੂੰ ਦਿਖਾ ਦਿੰਨੇ ਆ, ਪਸ਼ੂਆਂ ਦਾ ਜ਼ਰੂਰ ਔਖਾ ਹੈਗਾ, ਖੜੇ ਜ਼ਰੂਰ ਆ ਪਸ਼ੂ, ਪਰ ਜਿਹੜੇ ਉੱਥੇ ਸਮਾਨ ਹੈ ਨਹੀਂ ਗਾ ਨਾ। ਆ ਤੁਸੀਂ ਆਪ ਹੀ ਦੇਖ ਲਓ ਇੱਧਰ ਪਸ਼ੂਆਂ ਦੇ ਹਾਲਾਤ ਵੀ ਤੁਹਾਨੂੰ ਦਿਖਾ ਦਿੰਨੇ ਆਗੇ, ਠੀਕ ਆ। ਪਸ਼ੂ ਹੈਗੇ ਆ ਪਰ ਇਹਨਾਂ ਵਾਸਤੇ ਜਿਹੜਾ ਹੈਗਾ ਚਾਰਾ ਹੈ ਨਹੀਂਗਾ ਬਾਈ। ਇੱਥੇ ਚਾਰ ਪਹੁੰਚਾ ਸਕਦੇ ਆ ਤੁਸੀਂ ਨਾ ਗੱਟਿਆਂ ਜਾ ਕੇ, ਜਿੰਨਾ ਮਾਤਾ ਚਾਰ ਦੀ ਲੋੜ ਹੀ ਆ ਇਕੱਲੀ ਹਰੇ ਚਾਰੇ ਦੀ।
ਹਾਂਜੀ, ਚਾਰ ਵੀ ਬੇਟਾ ਦੇ ਦੋ, ਤੁਹਾਡੀ ਸ਼ਰਧਾ ਜਿਹੜਾ ਤੁਹਾਨੂੰ ਹੈਗਾ ਤੇ ਚਾਰ ਵੀ।
ਹੂੰ ਹਾਂ, ਤੂੜੀ ਵੀ ਤੁਸੀਂ ਦੇਖ ਲਓ ਕਿੰਨੀ ਕੁ ਪਈ ਆ ਹਨਾ, ਆਹੀ ਆ। ਪਰ
ਇਹ ਉਹ ਤੂੰ ਪੰਡ ਚੁੱਕ ਤੇ ਲਿਆਵੀਂ ਤੇ ਵੀ ਪਸ਼ੂ ਆਪਣੇ ਉੱਥੇ
ਤੂੜੀ ਤੂੰ ਤੂੰ ਪੰਡ ਚੱਕ ਕੇ ਲਿਆਂਦੀ।
ਹਾਂ, ਪਰ ਆਇਆ ਉੱਥੋਂ ਇੰਨੀ ਦੂਰੋਂ ਲਿਆ, ਪਰ ਤੂੜੀ ਇੱਥੇ ਨਹੀਂ ਪਹੁੰਚਦੀ। ਚਾਰ ਲੈ ਆਓ ਹਨਾ, ਚਾਰ ਦੀ ਜ਼ਰੂਰਤ ਆ ਜ਼ਿਆਦੇ, ਤੇ ਫੀਡ ਦੀ ਜ਼ਰੂਰਤ ਆ ਹਨਾ।
ਹਾਂਜੀ, ਫੀਡ ਦੀ ਲੋੜ।
ਤੇ ਆਟਾ ਉਟਾ ਮਾਤਾ ਪਹੁੰਚ ਜਾਂਦਾ?
ਆਟਾ ਉਟਾ ਕੁਛ ਹੈਗਾ ਤੇ ਕੁਛ ਪਹੁੰਚ ਗਿਆ ਕੋਈ, ਤੁਹਾਡੀ ਸ਼ਰਧਾ ਤੁਸੀਂ ਦੇ ਜਾਓ।
ਹਾਂ ਕੁਛ ਹਾਂ, ਚਲੋ ਬਾਈ ਜੋ ਆਟਾ ਵਗੈਰਾ ਹੈਗਾ ਉਹ ਲਿਆ ਸਕਦੇ ਆ ਨਾ।
ਹਾਂ ਹਾਂ
ਚਲ ਅੱਜ ਸਾਡੀ ਟੀਮ ਆਈ ਸੀਗੀ, ਮੈਡੀਸਨਾਂ ਲੈ ਕੇ ਆਏ ਸੀ ਜਿੰਨੀਆਂ ਕੁ, ਉਹ ਅਸੀਂ ਬਈ ਇੱਥੇ ਹਨਾ ਹੈਲਪ ਕੀਤੀ ਹੈ ਜਿੰਨਾ ਹੋ ਸਕਿਆ, ਕਿਉਂਕਿ ਦਰਿਆ ਪਾਰ ਕਰਕੇ ਆਉਣਾ ਪੈਂਦਾ ਤੇ ਛੇ ਸੱਤ ਕਿਲੋਮੀਟਰ ਆ। ਤੇ ਪਸ਼ੂ ਇੱਧਰ ਦੇਖ ਲਓ ਬਾਈ, ਕਈ ਪਸ਼ੂ ਬਹੁਤ ਮਾਤਾ ਰੁੜ ਗਏ ਹੋਣਗੇ, ਪਸ਼ੂ ਬਹੁਤ ਮਰ ਵੀ ਗਏ ਹਨਾ, ਪਸ਼ੂ ਨੁਕਸਾਨ ਬਹੁਤ ਹੋਇਆ ਨਾ।
ਹਾਂਜੀ, ਪਸ਼ੂ ਨੁਕਸਾਨ ਬਹੁਤ ਹੋਇਆ ਤੇ ਇਸ ਵਿੱਚ ਤਾਂ ਤੁਸੀਂ ਹੁਣ ਕਈ ਵੇਖੀ ਜਾਂਦੇ ਨੇ।
ਠੀਕ ਹੈ, ਦੇਖੀ ਜਾਂਦੇ ਆ ਬਾਕੀ। ਹਾਂਜੀ,
ਹਾਂ, ਹੁਣ ਹੱਦ ਗਰਾਸ਼ਰਮ ਤਿੰਨ ਚਾਰ ਚਾਰ ਫੁੱਟ ਪਾਣੀ ਅੰਦਰ ਕਮਰਿਆਂ ਦੇ, ਕਮਰੇ ਸਾਰੇ ਡਰ ਹੈ, ਖਤਰੇ ਵਾਲੀ ਗੱਲ। ਉਹ ਅੱਗੇ ਕਮਰੇ ਖੜੇ ਆਪਣੇ।
ਅੱਛਾ ਕਮਰੇ ਦੇ ਵਿੱਚ ਇੱਧਰ ਵੀ ਪਾਣੀ ਅੰਦਰ?
ਨਹੀਂ, ਇੱਥੇ ਇੱਥੇ ਹੀ ਵੜਿਆ ਪਾਣੀ ਹੋਗਾ ਤੇ ਜੋ ਬਾਹਲਾ ਹੀ ਵੜਿਆ ਖੜਾ ਪਾਣੀ ਅੰਦਰ ਜਦ ਜ਼ਰੂਰ।
ਅੱਛਾ ਉਹ ਅੰਦਰ ਪਾਣੀ ਆ। ਅੱਛਾ ਉੱਥੇ ਫਿਰ ਟੱਪਣਾ ਪਊਗਾ ਹਨਾ ਇੱਥੇ ਮੈਨੂੰ ਲੱਗਦਾ।
ਹਾਂ, ਅਹੀਂ ਬੇੜੀ ਲਈ ਜਦ ਬੇੜੀ ਚਲੀ ਜਾਂਦੀ ਉਹਦੇ ਘਰ।
ਠੀਕ ਆ ਉੱਧਰ ਲਓ ਬਈ। ਅੱਛਾ ਬੇੜੀ ਚਲੀ ਜਾਂਦੀ ਆ। ਉਹ ਘਰ ਦੇ ਹਾਲਾਤ ਆ ਜਿਹੜੇ ਬਾਈ ਉਹ ਤੁਹਾਨੂੰ ਦੱਸ ਦਿੰਦੇ ਆ। ਮਾਤਾ ਕਹਿੰਦੀ ਵੀ ਸਾਰੇ ਪਾਣੀ ਆਇਆ ਵਾ। ਅੱਛਾ ਸਾਰੇ ਬੈੱਡ ਬੁੱਡ ਸਾਰੇ ਖਰਾਬ ਹੋ ਗਏ, ਤੇ ਸੱਪ ਸੁੱਪ ਵੀ ਮਾਤਾ ਹਨਾ ਫਿਰ ਫਿਰਦੇ ਹੋਣਗੇ ਹੁਣ ਤਾਂ ਅੰਦਰ ਆ ਜਾਂਦੇ ਹੋਣਗੇ ਸੱਪ ਸੁੱਪ
ਹਾਂ, ਖਰਾਬ ਹੋਏ ਹਾਂਜੀ, ਸੱਪ ਵਾਧੂ ਆਂਦੇ ਨੂੰ, ਸੱਪ ਦੇ ਡਰਦੇ ਰਾਤ ਨੂੰ ਤਾਂ ਥੱਲੇ ਲਵੀ ਤਾਂ ਨਹੀਂ ਅਸੀਂ, ਉੱਤੇ ਉੱਤੇ ਬੈਠ ਰਵੀ ਦੇ ਸੱਪ ਵਾਧੂ ਬੈਠੇ ਆਏ।
ਜਮਾਂ ਉੱਤੇ ਪੈਣਾ ਪੈਂਦਾ ਤਾਂ ਚੜ੍ਹ ਕੇ, ਬੱਚਿਆਂ ਬੁੱਚਿਆਂ ਦਾ ਔਖਾ ਨਾ ਥੱਲੇ ਤਾਂ ਜਮਾਂ ਹੀ।
ਹਾਂਜੀ,
ਤੇ ਠੀਕ ਆ ਬਾਈ, ਪਹੁੰਚੋ ਜਿੰਨੀ ਹੈਲਪ ਕਰ ਸਕਦੇ ਆ ਨਾ, ਜਿੰਨਾ ਰਸ਼।
ਜਾ ਕੇ ਨਾ ਥੋੜੀ ਲਿਜਾ ਕੇ ਬੇੜੀਆਂ ਨੇ ਘਰੇ ਅੱਪੜ ਜਾਂਦੀ ਉਹ ਤਾਂ ਬਣਾ ਲਗਾ।
ਅੱਛਾ ਵੇਖ ਕੇ ਆਉਂਦੇ ਆ ਮਾਤਾ ਸੀ ਹਨਾ।
ਹਾਂ, ਵੇਖ ਲਓ।
ਅੱਛਾ ਉਧਰ ਵੀ ਅਸੀਂ ਘਰੇ ਜਾ ਕੇ ਤੁਹਾਨੂੰ ਹਾਲਾਤ ਆ ਜਿਹੜੇ ਅੰਦਰ ਦੇ ਦਿਖਾ ਦਾਂਗੇ ਨਾ। ਮਾਤਾ ਕਹਿੰਦੀ ਜਿਹੜੀ ਅੰਦਰ ਆ ਜਿਹੜੇ ਬੈੱਡ ਬੁੱਡ ਆ ਨਾ, ਸੋਫੇ ਵਗੈਰਾ ਸਾਰੇ ਖਰਾਬ ਹੋਏ ਪਏ ਹਨਾ, ਤੇ ਉਧਰ ਵੀ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ ਅੰਦਰ। ਤੇ ਬਹੁਤ ਨੁਕਸਾਨ ਹੋਇਆ ਬਾਈ ਜਿਹੜਾ ਹੈਗਾ ਹਨਾ। ਤੇ ਕੋਸ਼ਿਸ਼ ਕਰੋ ਬਾਈ ਦੂਰ ਨੂੰ ਆਇਆ ਕਰੋ। ਆ ਦੇਖੋ ਹੁਣ ਇਦੂ ਗਾਂਹ ਪਾਣੀ ਬਾਈ ਡੂੰਘਾ ਹਨਾ, ਜਿੰਨਾ ਕੁ ਸਾਥੋਂ ਤੁਰਿਆ ਜਾਂਦਾ ਉਹ ਤੁਰੇ ਜਾਂਦੇ ਹਨਾ। ਤੇ ਆਹ ਵੇਖੋ ਬਾਈ ਇਦੂ ਗਾਂਹ ਹੁਣ ਥੱਲੇ ਡੂੰਘਾ ਹੋ ਗਿਆ, ਬੇੜੀ ਲੈ ਕੇ ਜਾਵਾਂਗੇ, ਜਾ ਨਹੀਂ ਸਕਦੇ। ਇੱਧਰ ਤੁਹਾਨੂੰ ਹਾਲਾਤ ਦਿਖਾ ਦਿੰਦੇ। ਉਹ ਦੇਖੋ ਟਰਾਲੇ 'ਚ ਤੂੜੀ ਖੜੀ ਆ ਕਿਤੇ, ਬਸ ਉਨੀ ਕੁ ਟਰਾਲੇ 'ਚ ਲੱਦ ਲਈ, ਉਹ ਪਾਈ ਜਾਂਦੇ ਹਨਾ। ਆਹ ਹਾਲਾਤ ਆ ਬਾਈ, ਮੋਟਰ ਵੇਖ ਲਓ ਮੱਛੀ ਡੁੱਬੀ ਪਈ ਆ ਸਾਰੀ। ਤੇ ਗਾਂਹ ਚਲੋ ਵੇਖਦੇ ਆ ਬਾਈ ਬੇੜੀ ਲੈ ਜਾ ਕੇ ਕੋਲੇ ਜੇ ਹਾਂ ਵੇਖੀਏ ਤਾਂ, ਪਰ ਪਹੁੰਚੋ ਬਾਈ ਦੂਰ ਸਾਰਾ, ਜਿੰਨਾ ਦੂਰ ਪਹੁੰਚਿਆ ਜਾਂਦਾ ਉਹਨਾਂ ਪਹੁੰਚੋ। ਨਾਲ ਇਹ ਬਾਰਡਰ ਲਾਈਨ ਤੇ ਅਜੇ ਮੈਂ ਬਿਲਕੁਲ ਸਾਹਮਣੇ ਬਾਰਡਰ ਲਾਈਨ ਆ ਗਈ ਆ, ਉਹ ਦੇਖੋ ਇੱਧਰ, ਠੀਕ ਆ। ਡਿਫੈਂਸ ਤੇ ਚਲੋ ਆਪਾਂ ਹੁੰਦੇ ਆਪਾਂ ਨਹੀਂ ਦਿਖਾ ਸਕਦੇ, ਪਰ ਜਿਹੜਾ ਬਾਈ ਕੋਸ਼ਿਸ਼ ਕਰੋ ਬੇੜੀਆਂ ਵਾਲੇ ਦੂਰ ਤੱਕ ਜ਼ਰੂਰ ਆਇਆ ਕਰੋ। ਤੇ ਹਾਂ ਮਾਤਾ, ਦਿਸ ਦਿਸੀ ਜਾਂਦਾ ਹਾਲਾਤ ਦਿਸੀ ਜਾਂਦੇ।
ਆਹ ਵੇਖ। ਸਾਡੇ ਕੁੜੀ ਦਾ ਸਮਾਨ ਵਿੱਚ ਉਹ ਮੀਂਹ ਨਾਲ ਬਹੁਤ ਹੀ ਖਰਾਬ ਹੋਇਆ।
ਅੱਛਾ, ਉਹ ਵੀ ਖਰਾਬ ਹੋ ਗਿਆ ਮਾਤਾ।
ਹਾਂ, ਜੇ ਜੇ ਤੁਸੀਂ ਵੇਖ ਲਓ ਫਿਰ ਆਦੀ ਹੁੰਦੀ ਤੁਸੀਂ ਕਰ ਦੇਵੇ।
ਹੂੰ ਹੂੰ
ਇੱਥੇ ਦੁਨੀਆ ਤੇ ਸਾਰੀ ਦੁਨੀਆ ਦੀ ਮੈਨੂੰ ਦੇ ਦਿਓ ਚੀਜ਼, ਮੈਨੂੰ ਦੇ ਦਿਓ, ਇਹ ਤਾਂ ਸੱਚਾਈ
ਨਹੀਂ ਮਾਤਾ, ਹਾਂ ਬਾਕੀ ਠੱਗੀ ਠੋਰੀ ਬਾਹਲੀ ਚੱਲਦੀ ਮਾਤਾ। ਇੰਨੀ ਦੂਰੋਂ ਆਇਆ, ਜਿਹਦੇ ਕੋਲੇ ਹੈਗਾ ਹਨਾ ਉਹ ਨਾ ਲਓ, ਜਿਹਦੇ ਕੋਲੇ ਹੈ ਨਹੀਂ ਉਹ ਲਓ ਹਨਾ।
ਵਾਧੂ ਠੱਗੀ। ਉਹ ਨਾ ਨਾ ਸਹੀ ਗੱਲ, ਠੱਗੀ ਠੋਰੀ ਬਹੁਤ ਹੀ ਚੱਲਦੀ ਤਾਂ ਤਾਂ ਨਹੀਂ ਬੈਠ ਸਕਦੇ ਘਰਾਂ ਚਲਾ ਜਾ ਤਾਂ ਜੀ ਘਰ ਡਰਦਾ ਵਾ।
ਹਾਂ, ਠੱਗੀ ਠੋਰੀ ਬਹੁਤ ਚੱਲੀ ਜਾਂਦੀ। ਨਹੀਂ ਮਾਤਾ, ਹਾਲਾਤ ਦਿਸੀ ਜਾਂਦੇ ਹਨਾ, ਕੋਈ ਉਹ ਲੁਕਾਉਣ ਵਾਲੀ ਗੱਲ ਨਹੀਂ।
ਹਾਂ ਜੀ, ਬੁਰੇ ਹਾਲਾਤ।
ਜੋ ਜਿਹੜਾ ਜਿਹੜੇ ਹਾਲਾਤ ਦਿਸੇ, ਹੁਣ ਪਾਣੀ ਦਿਸੀ ਜਾਂਦਾ ਕਿੱਡਾ ਕਿੱਡਾ, ਆਹ ਦੇਖ ਲਓ ਇੱਧਰ। ਤੇ ਮਾਤਾ ਕੁਛ ਘਟਿਆ ਪਾਣੀ ਕਿ ਉਨਾ ਹੀ ਹੈ?
ਥੋੜਾ ਜਿਹਾ ਘਟ ਗਿਆ ਪਾਣੀ, ਘਟ ਗਿਆ, ਉਹ ਪਾਣੀ ਨਿਸ਼ਾਨ ਵੀ ਦਿਖਦਾ ਪਿਆ, ਘਟ ਗਿਆ ਦੋ ਤਿੰਨ ਫੁੱਟ ਪੂਰਾ ਘਟ ਗਿਆ ਪਾਣੀ।
ਥੋੜਾ ਬਹੁਤਾ ਘਟਿਆ। ਹਾਂ, ਉਹ ਨਿਸ਼ਾਨ ਠੀਕ ਆ, ਉਹਨਾਂ ਕੁ ਘਟਿਆ, ਫੁੱਟ ਘਟ ਗਿਆ। ਚਲੋ ਮਹਾਰਾਜ ਅੱਗੇ ਅਰਦਾਸ ਕਰਦੇ ਹਨਾ ਘਟ ਜੇ ਹਨਾ। ਤੇ ਠੀਕ ਆ ਮਾਤਾ ਹਨਾ, ਠੀਕ ਆ।